ਬੀਤੀ ਉਨੱਤੀ ਜੂਨ ਨੂੰ ਫਿਲੌਰ ਦੇ ਮੁਹੱਲਾ ਮਥੁਰਾਪੁਰੀ ਦੇ ਇੱਕ ਘਰ ਵਿੱਚ ਲੱਖਾਂ ਰੁਪਏ ਦੇ ਸੋਨੇ ਤੇ ਚਾਂਦੀ ਦੇ ਗਹਿਣਿਆਂ, ਮਹਿੰਗੇ ਮੋਬਾਈਲ ਫੋਨਾਂ ਤੋਂ ਇਲਾਵਾ ਲੱਖਾਂ ਰੁਪਏ ਦੀ ਨਕਦ ਰਾਸ਼ੀ ਚੋਰੀ ਕੀਤੀ ਗਈ ਸੀ, ਜਿਸ ਤੇ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਉਕਤ ਚੋਰ ਨੂੰ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਸਬ ਇੰਸਪੈਕਟਰ ਸੁਭਾਸ਼ ਚੰਦਰ ਤੇ ਏਐਸਆਈ ਅੰਗਰੇਜ਼ ਸਿੰਘ ਨੇ ਇਸ ਚੋਰ ਨੂੰ ਇੱਕ ਸੌ ਬੱਤੀ ਗ੍ਰਾਮ ਸੋਨੇ, ਇੱਕ ਸੌ ਤਰੇਹਠ ਗ੍ਰਾਮ ਚਾਂਦੀ ਦੇ ਗਹਿਣੇ ਅਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਨਕਦੀ ਸਮੇਤ ਕਾਬੂ ਕਰਨ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਉਨ੍ਹਾਂ ਦੱਸਿਆ ਕਿ ਚੋਰ ਪਿੰਡ ਰਸੂਲਪੁਰ ਨਾਲ ਸੰਬੰਧਿਤ ਹੈ, ਜਿਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ, ਜਿਸ ਨੂੰ ਪੁਲਿਸ ਕਾਰਵਾਈ ਕਰਨ ਉਪਰੰਤ ਜੇਲ੍ਹ ਭੇਜ ਦਿੱਤਾ ਗਿਆ ਹੈ।
ਇਹ ਫਿਲੌਰ ਸ਼ਹਿਰ ਦੇ ਵਿੱਚ ਮਥੁਰਾਪੁਰੀ ਮੁਹੱਲੇ ਦੇ ਵਿੱਚ ਮਨਜੀਤ ਕੌਰ ਵਾਈਫ ਆਫ ਰਘਵੀਰ ਸਿੰਘ ਮਥੁਰਾਪੁਰੀ ਦੇ ਘਰ ਜੋ ਚੋਰੀ ਹੋਈ ਸੀ, ਉਸ ਦੇ ਸੰਬੰਧ ਵਿੱਚ ਅਸੀਂ ਟੀਵੀ
ਹੂੰ
ਸੀਸੀਟੀਵੀ ਦੇ ਜ਼ਰੀਏ ਚੋਰ ਨੂੰ ਟਰੇਸ ਕੀਤਾ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of ਨਾਰਸੀਦਾਸ ਵਾਸੀ ਰਸੂਲਪੁਰ, ਥਾਣਾ ਫਿਲੌਰ, ਜਿਸ ਨੇ ਦੌਰਾਨੇ ਪੁੱਛਗਿੱਛ ਜੋ ਚੋਰੀ ਕੀਤਾ ਹੋਇਆ ਸੋਨਾ, ਜਿਸ ਵਿੱਚ ਇੱਕ ਸੌ ਬੱਤੀ ਗ੍ਰਾਮ ਸੋਨਾ ਤੇ ਦੋ ਲੱਖ ਚਾਲੀ ਹਜ਼ਾਰ ਰੁਪਇਆ ਜੋ ਉਸਨੇ ਸੋਨਾ ਵੇਚਿਆ ਸੀ, ਉਹ ਵੀ ਉਹਦੇ ਕੋਲੋਂ ਬਰਾਮਦ ਕੀਤਾ ਗਿਆ, ਜਿਸ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਸੀ ਮਿਤੀ ਨੌ ਸੱਤ ਚੌਵੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ, ਕਿਉਂਕਿ ਇਹ ਜੋ ਘਟਨਾ ਦੀ ਮਿਤੀ ਉਨੱਤੀ ਛੇ ਦੀ ਸੀ, ਜੋ ਪੁਰਾਣੇ ਇੰਡੀਅਨ ਪੈਨਲ ਕੋਡ ਦੇ ਕਾਨੂੰਨ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ।
ਹੂੰ ਜੀ। ਜੀ ਜੀ। ਜੀ। ਹੂੰ। ਹੂੰ ਹੂੰ। ਹੂੰ ਹੂੰ। ਹੂੰ।
ਜਿਸ ਨੂੰ ਇਸ ਦਾ ਬੈਕਗਰਾਉਂਡ ਆ, ਇਹਦੇ ਤੇ ਇੱਕ ਮੁਕੱਦਮਾ ਜੋ ਡਰੱਗ ਐਕਟ ਦਾ ਸੀ, ਜਿਸ ਵਿੱਚ ਇਹਨੂੰ ਦਸ ਸਾਲ ਸਜ਼ਾ ਜਾਬ ਹੋਇਆ ਸੀ, ਜੋ ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਇਹ ਜੇਲ੍ਹ ਤੋਂ ਰਿਹਾ ਹੋ ਕੇ ਆਇਆ ਸੀ, ਦਸ ਸਾਲ ਦੀ ਸਜ਼ਾ ਵਿੱਚੋਂ ਕੁਛ ਸਜ਼ਾ ਕੱਟ ਕੇ।
ਹੂੰ ਇਹਦਾ ਬੈਕਗਰਾਉਂਡ ਕਿੱਦਾਂ ਦਾ? ਹੂੰ।
ਔਰ ਇੱਕ ਮੁਕੱਦਮਾ ਇੱਥੇ ਚੋਰੀ ਦਾ ਵੀ ਹੈ ਪਹਿਲਾਂ, ਜੋ ਹੁਣ ਇਹਨੂੰ ਇੱਕ ਸਾਲ ਹੋ ਗਿਆ ਸੀ, ਇਹ ਚੋਰੀ ਦੀਆਂ ਹੋਰ ਵਾਰਦਾਤਾਂ ਕਰਦਾ ਰਿਹਾ।
ਹੂੰ।
ਇਹ ਇਹਨੇ ਕਾਫੀ ਵੱਡੀ ਚੋਰੀ ਕੀਤੀ ਸੀ।
ਸਰ, ਕਿੱਥੋਂ ਕਾਬੂ ਕੀਤਾ ਇਹਨੂੰ?
ਇਹਨੂੰ ਅਸੀਂ ਇਹਦੇ ਪਿੰਡ ਦੇ ਨੇੜਿਓਂ ਖ- ਗ੍ਰਿਫਤਾਰ ਕੀਤਾ ਸੀ।
ਗੋਲਡ ਇਹਦੇ ਕੋਲੋਂ ਹੀ ਬਰਾਮਦ ਹੋਇਆ?
ਹਾਂਜੀ, ਗੋਲਡ ਦੇ ਕੋਲੋਂ ਬਰਾਮਦ ਹੋਇਆ।
ਕੋਈ ਇਹਦਾ ਸਾਥੀ ਹੋਰ ਜਿਹੜਾ ਨਾਲ ਇਹਦਾ ਸਾਥ ਦੇ ਰਿਹਾ?
ਨਹੀਂ, ਇਹ ਇਕੱਲਾ ਹੀ ਚੋਰੀ ਕਰਦਾ।
ਹੂੰ।
ਇਹਨੇ ਪੁੱਛਗਿੱਛ ਦੱਸਿਆ ਕਿ ਇਕੱਲਾ ਚੋਰੀ ਕਰਨ ਨਾਲ ਕੋਈ ਚੀਜ਼ ਡਿਸਕਲੋਜ਼ ਨਹੀਂ ਹੁੰਦੀ ਤੇ ਨਾ ਹੀ ਕਿਸੇ ਨੂੰ ਵਿੱਚੋਂ ਹਿੱਸਾ ਦੇਣਾ ਪੈਂਦਾ।
ਵਾਰਦਾਤ ਕਿੱਦਾਂ ਦਿੰਦਾ ਸੀ, ਕੀ ਲੱਗਦਾ ਸੀ ਉਹਨੂੰ, ਹਾਵ ਭਾਵ ਕੀ ਸੀ ਉਹਦਾ ਲੱਗਦਾ ਵਾਰਦਾਤ?
ਇਹ ਵਾਰਦਾਤ ਰਾਤ ਵੇਲੇ ਘੁੰਮਦਾ ਰਹਿੰਦਾ, ਜਿਹੜੇ ਘਰ ਨੂੰ ਤਾਲਾ ਲੱਗਾ ਹੁੰਦਾ ਜਾਂ ਦਿਨ ਵੇਲੇ ਵੀ ਰੈਕੀ ਕਰ ਲੈਂਦਾ।
ਹੂੰ।
ਜਿਹੜੇ ਘਰ ਵਾਲੇ ਆਪਣੇ ਕਿਤੇ ਗਏ ਹੁੰਦੇ ਆ ਕੋਈ ਧਾਰਮਿਕ ਸਥਾਨਾਂ 'ਤੇ ਜਾਂ ਰਿਸ਼ਤੇਦਾਰੀ 'ਚ, ਉਸ ਘਰ ਨੂੰ ਇਹ ਇਹ ਆਪਣਾ ਨਿਸ਼ਾਨਾ ਬਣਾਉਂਦਾ।
ਉਹਨਾਂ ਨੂੰ ਨਿਸ਼ਾਨਾ ਬਣਾਉਂਦਾ। ਕੀ ਸਰ ਕਾਰਵਾਈ ਆ?
ਕਾਰਵਾਈ ਇਹਨੂੰ ਅਸੀਂ ਜੋ ਕਾਨੂੰਨ ਦੇ ਮੁਤਾਬਕ ਜੇਲ੍ਹ ਵਿੱਚ ਭੇਜ ਦਿੱਤਾ ਆ, ਜੋ ਹੁਣ ਜੁਡੀਸ਼ੀਅਲ ਰਿਮਾਂਡ 'ਤੇ ਕੇਂਦਰੀ ਜੇਲ੍ਹ ਕਪੂਰਥਲਾ ਬੰਦ।